ਸਤਿ ਸ਼੍ਰੀ ਅਕਾਲ ਜੀ, Punjabiya di kitchen 'ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਬਹੁਤ ਹੀ ਤਾਕਤਵਰ ਤੇ ਸਰਦੀਆਂ ਦਾ ਮੇਵਾ, ਉਹਦੀ ਤੁਹਾਨੂੰ ਅੱਜ ਅਸੀਂ ਰੈਸਪੀ ਦੱਸ ਰਹੇ ਹਾਂ। ਜੋ ਤੁਸੀਂ ਹੁਣ ਦੇਖ ਰਹੇ ਹੋ ਸਾਹਮਣੇ, ਅਸੀਂ ਪੰਜੀਰੀ ਬਣਾਈ ਹੈ ਸਪੈਸ਼ਲੀ ਸ਼ੂਗਰ ਵਾਲੇ ਪੇਸ਼ੈਂਟ ਵਾਸਤੇ, ਕਿਉਂਕਿ ਦੇਖੋ ਅਸੀਂ ਤੇ ਸਾਰੇ ਬਾਕੀ ਨੋਰਮਲ ਬੰਦੇ ਤੇ ਮਿੱਠਾ ਖਾ ਲੈਂਦੇ ਨੇ, ਤੇ ਮੇਨ ਪ੍ਰੋਬਲਮ ਆਉਂਦੀ ਜਿਹੜੇ ਸ਼ੂਗਰ ਵਾਲੇ ਹੁੰਦੇ ਨੇ ਪੇਸ਼ੈਂਟ, ਉਹ ਕੀ ਖਾਣ। ਤੇ ਇਸ ਕਰਕੇ ਅਸੀਂ ਸ਼ੂਗਰ ਵਾਸਤੇ ਇੱਕ ਬੜੀ ਹੀ ਅੱਛੀ ਪੰਜੀਰੀ ਤਿਆਰ ਕੀਤੀ, ਜਿਹੜੀ ਬੜੀ ਨਿਊਟ੍ਰੀਸ਼ੀਅਸ, ਬੜੀ ਤਾਕਤਵਰ ਤੇ ਤੁਹਾਡੇ ਸਰੀਰ ਨੂੰ ਗਰਮ ਰੱਖਣ ਵਾਲੀ, ਜਿਹੜੀ ਕਿ ਸਰਦੀਆਂ ਸਰਦੀਆਂ ਦੀ ਰੁੱਤ ਦਾ ਮੇਵਾ ਹੈ। ਤੇ ਇਹ ਜਿਹੜਾ ਮੇਵਾ ਜਦੋਂ ਅਸੀਂ ਸਰਦੀਆਂ 'ਚ ਖਾਵਾਂਗੇ, ਇੱਕ ਤਾਂ ਸਾਡੇ ਅੰਦਰ ਉਹ ਤਾਕਤ ਆਏਗੀ, ਤੇ ਜਿਹੜੇ ਦੂਜੇ ਜਿਹੜੇ ਸ਼ੂਗਰ ਵਾਲੇ ਪੇਸ਼ੈਂਟਸ ਹੁੰਦੇ ਨੇ ਉਹਨਾਂ ਲਈ ਤਾਂ ਬਹੁਤ ਹੀ ਲਾਹੇਵੰਦ ਹੈ। ਮਤਲਬ ਇਹਦੇ 'ਚ ਜਿਹੜਾ ਅਸੀਂ ਸਮਾਨ ਪਾਇਆ ਨਾ, ਅਸੀਂ ਜਿਹੜੀ ਆਈਟਮਸ ਪਾਈਆਂ ਨੇ, ਮਤਲਬ ਤੁਸੀਂ ਜੇ ਤੁਸੀਂ ਉਹ ਦੇਖੋਗੇ, ਪਾਓਗੇ ਨਾ, ਤਾਂ ਉਹਦੇ ਨਾਲ ਬਹੁਤ ਹੀ ਅੱਛੀ ਇਹ ਪੰਜੀਰੀ ਬਣੇਗੀ। ਹੁਣ ਅਸੀਂ ਇਹ ਪੰਜੀਰੀ ਬਣਾਉਣ ਲਈ ਕੀ ਕੀ ਸਮਾਨ ਚਾਹੀਦਾ ਦੇਖੋ ਤੁਸੀਂ। ਇਹਦੇ ਵਿੱਚ ਸੁੰਢ ਹੈ, ਜਿਹਨੂੰ ਡਰਾਈ ਜਿੰਜਰ ਪਾਊਡਰ ਕਹਿੰਦੇ ਆ, ਖਸਖਸ ਹੈ, ਔਰਗੈਨਿਕ ਆਟਾ ਹੈ, ਮਖਾਣੇ ਹੈ, ਤੇ ਕਮਰ ਕੱਸਾ ਹੈ, ਵਾਈਟ ਤਿਲ ਨੇ, ਖਜੂਰਾਂ ਹੈ, ਨਾਰੀਅਲ ਹੈ ਜਿਹਨੂੰ ਖੋਪਾ ਵੀ ਕਹਿੰਦੇ ਆ, ਤੇ ਕੀ ਕਹਿੰਦੇ ਉਹਨੂੰ, ਸ਼ੱਕਰ ਹੈ, ਬਾਦਾਮ ਹੈ, ਪਿਸਤਾ ਹੈ, ਕਾਜੂ, ਸੋਗੀ ਹੈ, ਕਮਰ ਕੱਸਾ ਹੈ, ਚਾਰੇ ਗੂੰਦਾਂ ਨੇ, ਤੇ ਅਸੀਂ ਜੋ ਭੁੱਜੇ ਛੋਲੇ ਵੀ ਲਿੱਤੇ ਨੇ ਛਿਲਕੇ ਵਾਲੇ, ਤੇ ਇਹਨਾਂ ਦਾ ਅਸੀਂ ਜਿਹੜਾ ਛਿਲਕਾ ਹੈ ਅੱਛੀ ਤਰ੍ਹਾਂ ਇਹਨੂੰ ਸਾਫ਼ ਕਰਨਾ ਹੈ, ਕਿਉਂਕਿ ਛਿਲਕੇ ਨਹੀਂ ਹੋਣੇ ਚਾਹੀਦੇ, ਥੋੜ੍ਹੇ ਬਹੁਤੇ ਹੋਣ ਠੀਕ ਹੈ, ਬਟ ਅਦਰਵਾਈਜ਼ ਸਾਨੂੰ ਛਿਲਕਾ ਉਤਾਰ ਕੇ ਅਸੀਂ ਇਹਨੂੰ ਐਨ ਸਾਫ਼ ਸੁਥਰਾ ਕਰਕੇ ਇਹਦਾ ਪਾਊਡਰ ਬਣਾਉਣਾ ਅੱਛੀ ਤਰ੍ਹਾਂ, ਭੁੱਜੇ ਹੋਏ ਛੋਲਿਆਂ ਦਾ ਆਟਾ ਜਿਹਨੂੰ ਕਹਿੰਦੇ ਆ। ਤੇ ਚਾਰੇ ਅਸੀਂ ਮਗਜ ਵੀ ਵਿੱਚ ਪਾਏ ਨੇ, ਤੇ ਮੇਥਰੇ ਦੇ ਦਾਣੇ ਪਾਏ ਕਿ ਜਿਹੜੇ ਸ਼ੂਗਰ ਵਾਸਤੇ, ਸ਼ੂਗਰ ਦੇ ਮਰੀਜ਼ ਲਈ ਬਹੁਤ ਇੰਪੋਰਟੈਂਟ ਹੈ, ਕਿਉਂਕਿ ਅਸੀਂ ਇਹ 'ਚ ਗੁੜ ਦਾ ਇੰਤਜ਼ਾਮ ਨਹੀਂ ਕੀਤਾ, ਅਸੀਂ ਇਹਦੇ ਵਿੱਚ ਸ਼ੱਕਰ ਪਾਵਾਂਗੇ। ਬਾਕੀ ਦੇਖੋ ਥੋੜ੍ਹੀ ਬਹੁਤੀ ਸਵੀਟਨੈਸ ਜਿਹੜੀ ਡਰਾਈ ਫਰੂਟਸ ਹੁੰਦੀ ਉਹ ਤਾਂ ਹੈਗੀ ਹੈ, ਬਟ ਅਦਰਵਾਈਜ਼ ਸ਼ੂਗਰ ਵਾਲੇ ਪੇਸ਼ੈਂਟ ਹੈ ਜਿਹੜੇ ਇਹਦੀ ਚੀਜ਼ਾਂ ਤੋਂ ਜਿਹੜੀ ਪੰਜੀਰੀ ਬਣਾਵਾਂਗੇ ਉਹ ਇਹਨੂੰ ਖਾ ਸਕਦੇ ਨੇ। ਹੁਣ ਅਸੀਂ ਗੈਸ ਔਨ ਕਰ ਲੈਣਾ, ਉਹ 'ਚ ਕੜਾਹੀ ਰੱਖ ਦੇਣੀ ਹੈ, ਜਿਹਦੇ 'ਚ ਜਿਹੜੀ ਚੀਜ਼ ਸਮਾਨ ਹੈ ਜਿਹਦੇ 'ਚ ਬਣਾਉਣਾ। ਕੜਾਹੀ ਥੋੜ੍ਹੀ ਭਾਰੀ ਵੀ ਲੈਣੀ ਹੈ। ਹੁਣ ਜਿਵੇਂ ਹੀ ਕੜਾਹੀ ਗਰਮ ਹੋ ਜਾਏਗੀ, ਅਸੀਂ ਜਿਹੜੀ ਚੀਜ਼ ਬਣਾਉਣੀ ਹੈ, ਪਕਾਉਣੀ ਹੈ, ਮੋਡਰੇਟ ਤੋਂ ਲੋ ਫਲੇਮ 'ਚ ਬਣਾਉਣੀ ਹੈ, ਤੇ ਕੁਛ ਚੀਜ਼ਾਂ ਅਸੀਂ ਡਰਾਈ ਹੀ ਭੁੰਨਣੀਆਂ ਨੇ। ਹੁਣ ਇਹ ਸਭ ਤੋਂ ਪਹਿਲਾਂ ਅਸੀਂ ਲਿੱਤੇ ਨੇ ਵਾਈਟ ਤਿਲ, ਤੇ ਇਹਨਾਂ ਨੂੰ ਜ਼ਿਆਦਾ ਨਹੀਂ ਅਸੀਂ ਭੁੰਨਣਾ, Because ਜਿਹੜੀ ਇਹਦੇ ਨਿਊਟ੍ਰੀਐਂਟ ਹੁੰਦੇ ਨੇ ਉਹ ਮਰ ਜਾਂਦੇ ਨੇ ਜਦੋਂ ਅਸੀਂ ਜ਼ਿਆਦਾ ਪਕਾਉਂਦੇ ਹਾਂ। ਅਤੇ ਇਸ ਕਰਕੇ ਜਸਟ ਮਤਲਬ ਸਾਨੂੰ ਇਹਦੀ ਇੱਕ ਖੁਸ਼ਬੂ ਦੀ ਤਰ੍ਹਾਂ ਇੱਕ ਖੁਸ਼ਬੂ ਆ ਜਾਂਦੀ ਜਦੋਂ ਕੋਈ ਚੀਜ਼ ਭੁੱਜਦੀ ਹੈ, ਅਤੇ ਥੋੜ੍ਹਾ ਬਹੁਤਾ ਇਹਦਾ ਕਲਰ ਚੇਂਜ ਹੋ ਜਾਂਦਾ। ਹੁਣ ਤੁਸੀਂ ਦੇਖੋ, ਦੇਖ ਰਹੇ ਹੋ ਥੋੜ੍ਹਾ ਕਲਰ ਚੇਂਜ ਹੋ ਗਿਆ, ਇਹਨੂੰ ਉਤਾਰ ਲਾਂਗੇ, ਕਿਉਂਕਿ ਜ਼ਿਆਦਾ ਕਰਾਂਗੇ ਤੇ ਸੜ ਵੀ ਜਾਂਦੇ ਨੇ, ਜਿਹੜਾ ਕਿ ਟੇਸਟ ਅੱਛਾ ਨਹੀਂ ਲੱਗਦਾ। ਲੋ ਜੀ, ਹੁਣ ਵਾਰੀ ਆਈ ਹੈ ਕਮਰ ਕੱਸੇ ਦੀ। ਜਿਵੇਂ ਤੁਸੀਂ ਕਮਰ ਕੱਸੇ ਦਾ ਨਾਮ ਤੋਂ ਸੁਣ ਰਹੇ ਹੋ, ਕਮਰ ਕੱਸਾ ਜਿਹੜਾ ਹੁੰਦਾ ਹੈ ਉਹ ਸਪੈਸ਼ਲੀ ਕਮਰ ਦਰਦ ਵਾਸਤੇ ਬਹੁਤ ਹੀ ਲਾਹੇਵੰਦ ਹੈ। ਇਸ ਕਰਕੇ ਹੀ ਪੰਜੀਰੀ ਵਿੱਚ ਕਮਰ ਕੱਸਾ ਜ਼ਰੂਰ ਐਡ ਕੀਤਾ ਹੈ, ਕਿਉਂਕਿ ਸਰਦੀਆਂ ਦੀ ਰੁੱਤ ਵਿੱਚ ਕਮਰ ਕੱਸਾ ਬਹੁਤ ਹੀ ਯੂਜ਼ਫੁਲ ਹੈ। ਅਤੇ ਇਹਨੂੰ ਵੀ ਅਸੀਂ ਵਿਦਆਊਟ ਘਿਓ ਹੀ ਭੁੰਨਣਾ ਹੈ। ਉਹ ਦੇਖੋ ਪਕਾ ਰਹੇ ਅਸੀਂ, ਇਹਦਾ ਥੋੜ੍ਹਾ ਕਲਰ ਵੀ ਚੇਂਜ ਹੋ ਜਾਏਗਾ, ਉਹ ਥੋੜ੍ਹੀ ਇੱਕ ਤਰ੍ਹਾਂ ਦੀ ਖੁਸ਼ਬੂ ਵੀ ਆ ਜਾਂਦੀ ਜਦੋਂ ਕੋਈ ਚੀਜ਼ ਅਸੀਂ ਭੁੰਨਦੇ ਹਾਂ, ਵੈਸੇ ਵੀ ਇੱਕ ਖੁਸ਼ਬੂ ਕ੍ਰੀਏਟ ਕਰਦੀ ਹੈ। ਔਰ ਇਹ ਜਿਹੜੀ ਪੰਜੀਰੀ ਹੈ ਸ਼ੂਗਰ ਪੇਸ਼ੈਂਟ ਵਾਲੇ ਸ਼ੂਗਰ ਦੇ ਪੇਸ਼ੈਂਟ ਵਾਸਤੇ ਬਹੁਤ ਹੀ ਲਾਹੇਵੰਦ ਹੈ। ਉਹ ਮਤਲਬ ਥੋੜ੍ਹੀ ਜਿਹੀ ਜਿਵੇਂ ਮੋਰਨਿੰਗ 'ਚ ਚਾਏ ਜਿਹੜੀ ਵਿਦਆਊਟ ਸ਼ੂਗਰ ਚਾਏ ਲੈਂਦੇ, ਉਹਦੇ ਨਾਲ ਖਾ ਸਕਦੇ ਨੇ। ਵੈਸੇ ਵੀ ਚੀਜ਼ ਕਾਫੀ ਤਾਕਤਵਰ ਹੁੰਦੀ, ਅਤੇ ਜਦੋਂ ਹੀ ਇਹਨੂੰ ਖਾ ਲਈਏ ਤਾਂ ਸਾਨੂੰ ਕਿਸੇ ਹੋਰ ਚੀਜ਼ ਦੀ ਤਾਂਘ ਨਹੀਂ ਰਹਿ ਜਾਂਦੀ। ਇਸ ਕਰਕੇ ਇਹ ਸਪੈਸ਼ਲੀ ਪੰਜੀਰੀ ਮੈਂ ਸ਼ੂਗਰ ਪੇਸ਼ੈਂਟ ਵਾਸਤੇ ਬਣਾਈ ਹੈ, ਕਿ ਉਹਨਾਂ ਨੂੰ ਵੀ ਲੱਗੇ ਕਿ ਅਸੀਂ ਇਹ ਵਾਲੀ ਚੀਜ਼ ਖਾ ਸਕਦੇ ਹਾਂ, ਮਤਲਬ ਬਰਾਬਰੀ ਦਾ ਉਹਨਾਂ ਨੂੰ ਵੀ ਹੱਕ ਹੈਗਾ ਹੈ ਖਾਣ ਪੀਣ ਦਾ। ਚਲੋ ਸ਼ੂਗਰ ਚਾਹੇ ਉਹ 'ਚ ਘੱਟ ਹੁੰਦੀ ਹੈ, ਪਰ ਇੰਨਾ ਹੈ ਕਿ ਵੀ ਜੇ ਅਸੀਂ ਪੰਜੀਰੀ ਖਾ ਸਕਦੇ ਤਾਂ ਉਹ ਵੀ ਪੰਜੀਰੀ ਖਾ ਸਕਦੇ ਆ। ਅਤੇ ਇਸ ਕਰਕੇ ਇਹਦੇ 'ਚ ਜਿਹੜੀ ਜਿਹੜੀ ਚੀਜ਼ਾਂ ਪਾਈਆਂ ਨੇ ਉਹ ਬਹੁਤ ਹੀ ਫਾਇਦੇਮੰਦ ਵਾਲੀਆਂ ਨੇ। ਆਹ ਦੇਖੋ ਭੁੰਨ ਲਿਆ। ਹੁਣ ਅਸੀਂ ਜਿਹੜੇ ਚੀਜ਼ਾਂ ਘਿਓ 'ਚ ਭੁੰਨੀਆਂ ਸੀ, ਦੇਖੋ ਸਪੈਸ਼ਲੀ ਸ਼ੂਗਰ ਦੇ ਪੇਸ਼ੈਂਟ ਵਾਸਤੇ ਗਾਂ ਦਾ ਦੇਸੀ ਘੀ ਬੈਟਰ ਹੁੰਦਾ ਹੈ। ਆਹ ਦੇਖੋ, ਅਸੀਂ ਸਭ ਤੋਂ ਪਹਿਲਾਂ ਅਸੀਂ ਇੱਕ ਸਪੂਨ ਪਾਇਆ ਔਰ ਗਾਂ ਦਾ ਸ਼ੁੱਧ ਦੇਸੀ ਘੀ ਲਿੱਤਾ। ਅਤੇ ਜਿਵੇਂ ਮੈਲਟ ਹੁੰਦਾ ਅਤੇ ਇਹੀ ਚੀਜ਼ਾਂ ਇੱਕ ਇੱਕ ਕਰਕੇ ਫਰਾਈ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਐਲਮੰਡਸ ਨੂੰ ਸਭ ਤੋਂ ਪਹਿਲਾਂ ਅਸੀਂ ਐਲਮੰਡ ਨੂੰ ਭੁੰਨਾਂਗੇ। ਉਹ ਜ਼ਿਆਦਾ ਨਹੀਂ, ਕੁਛ ਇੰਨਾ ਭੁੰਨੇ ਕਿ ਵੀ ਇਹ ਸੜ ਜਾਣ ਜਾਂ ਇਹਨਾਂ ਦੀ ਜਿਹੜੀ ਨਿਊਟ੍ਰੀਐਂਟ ਵੈਲਿਊ ਜਿਹੜੀ ਅਸਲੀ ਉਹ ਖਤਮ ਹੋ ਜੇ। ਇਹ ਹਾਈ ਪ੍ਰੋਟੀਨ ਹੁੰਦੇ ਨੇ, ਵਿਟਾਮਿਨ ਈ ਵੀ ਹੁੰਦਾ ਇਹਦੇ ਵਿੱਚ। ਇਸ ਕਰਕੇ ਇਹ ਮੇਨ, ਮਤਲਬ ਸਾਰੀ ਚੀਜ਼ਾਂ ਮੇਨ ਨੇ, ਪਰ ਬਦਾਮ ਤੇ ਪਾਉਂਦੇ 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 ਹਰ ਚੀਜ਼ 'ਚ। ਆਹ ਦੇਖ ਲਓ, ਅਸੀਂ ਪੌਣੀ 'ਚ ਅੱਛੀ ਤਰ੍ਹਾਂ ਇਹਨੂੰ ਕਰਕੇ ਫਿਰ ਹੀ ਪਾਉਂਦੇ ਆ ਉਹ 'ਚ, ਜਿਹੜੇ ਪੱਕ ਪੱਕ ਜਾਂਦੇ ਨੇ। ਹੁਣ ਆ ਗਈ ਵਾਰੀ ਕਾਜੂਆਂ ਦੀ, ਕਿਉਂਕਿ ਕਾਜੂ ਵੀ ਬੜੇ ਟੇਸਟੀ ਵੀ ਹੈ ਔਰ ਇਹਨੂੰ ਵੀ ਅਸੀਂ ਉਸੇ ਤਰ੍ਹਾਂ ਹੀ ਜ਼ਿਆਦਾ ਨਹੀਂ ਭੁੰਨਨੇ, ਜਸਟ ਥੋੜ੍ਹਾ ਜਿਹਾ ਜਿਵੇਂ ਲੱਗਦਾ ਹੁਣ ਡਰਾਈ ਹੋ ਗਿਆ ਤਾਂ ਹੁਣ ਬਸ ਇਹਨੂੰ ਇਹਨੂੰ ਵੀ ਅਸੀਂ ਕੱਢ ਲਾਂਗੇ। ਹੁਣ ਸਾਡੇ ਬਦਾਮ ਅਤੇ ਕਾਜੂ ਦੋਨੋਂ ਅੱਛੀ ਤਰ੍ਹਾਂ ਭੁੱਜ ਗਏ ਨੇ।
ਹੁਣ ਅਸੀਂ ਪਿਸਤਾ ਭੁੰਨ ਕੇ ਉਸ ਤੋਂ ਬਾਅਦ ਅਖਰੋਟਾਂ ਦੀ ਟਰਨ ਆਈ ਹੈ, ਅਖਰੋਟ ਦੀ ਗਿਰੀ ਦੀ ਮਤਲਬ। ਹੁਣ ਸਾਡਾ ਘਿਓ ਜਿਹੜਾ ਪਹਿਲਾਂ ਚਮਚ ਪਾਇਆ ਖਤਮ ਹੋ ਗਿਆ ਤੇ ਅਸੀਂ ਬਦਾਮ, ਕਾਜੂ, ਪਿਸਤਾ ਤੇ ਬਦਾਮ ਉਹਦੀ ਅਖਰੋਟ ਦੀ ਗਿਰੀ ਭੁੰਨ ਲਈ ਸੀ ਅਸੀਂ। ਹੁਣ ਅਸੀਂ ਸੈਕਿੰਡ ਸਪੂਨ ਪਾਇਆ ਹੋਰ। ਹੁਣ ਅਸੀਂ ਭੁੰਨਾਂਗੇ ਇਹਦੇ ਵਿੱਚ ਚਾਰੇ ਗੂੰਦਾਂ, ਕਿਉਂਕਿ ਉਹਦੇ ਲਈ ਥੋੜ੍ਹਾ ਘਿਓ ਜ਼ਿਆਦਾ ਹੁੰਦਾ ਹੈ, ਕਿਉਂਕਿ ਉਹਦੇ ਨਾਲ ਕੀ ਹੁੰਦਾ ਕਿ ਘਿਓ 'ਚ ਹੀ ਘਿਓ ਥੋੜ੍ਹਾ ਜ਼ਿਆਦਾ ਹੋਏਗਾ ਅਤੇ ਅੱਛੀ ਤਰ੍ਹਾਂ ਫੁੱਲ ਜਾਣਗੀਆਂ। ਆਹ ਦੇਖੋ, ਔਰ ਇਹਨਾਂ ਦਾ ਵੀ ਬੜਾ ਅੱਛਾ ਰੋਲ ਹੁੰਦਾ ਹੈ ਪਿੰਨੀਆਂ ਜਾਂ ਪੰਜੀਰੀ ਜਦੋਂ ਅਸੀਂ ਘਰ 'ਚ ਬਣਾਉਂਦੇ ਹਾਂ। ਆਹ ਦੇਖੋ ਕਿੰਨੀ ਅੱਛੀ ਫੁੱਲ ਗਈ ਹੈ ਗੂੰਦ। ਹੁਣ ਅਸੀਂ ਚਾਰੇ ਮਗਜ਼ ਭੁੰਨਾਂਗੇ, ਜਿਹਨਾਂ ਨੂੰ ਅਸੀਂ ਸਭ ਸੈਪ ਡਿਫਰੈਂਟ ਡਿਫਰੈਂਟ ਸੀਡਸ ਕਹਿੰਦੇ ਆ, ਪੰਪਕਿਨ ਦੇ। ਲੋ ਸਾਰੇ ਚਾਰੇ ਜਿਹੜੇ ਟਾਈਪ ਦੇ ਸੀਡਸ ਸੀ ਜਿਹਨੂੰ ਚਾਰੇ। ਹੁਣ ਦੇਖੋ ਬੀਜ ਵੀ ਅਸੀਂ ਭੁੰਨ ਲਏ। ਹੁਣ ਅਸੀਂ ਅਲਸੀ ਭੁੰਨਣੀ ਹੈ ਤੇ ਅਲਸੀ ਨੂੰ ਵੀ ਅਸੀਂ ਵਿਦਆਊਟ ਘਿਓ ਭੁੰਨਾਂਗੇ ਅੱਛੀ ਤਰ੍ਹਾਂ। ਆਹ ਦੇਖੋ, ਹੁਣ ਅਸੀਂ ਖਸਖਸ ਭੁੰਨਾਂਗੇ। ਖਸਖਸ ਵੀ ਸਰਦੀਆਂ ਵਿੱਚ ਬੜੀ ਇੰਪੋਰਟ, ਜਿਹੜਾ ਖਸਖਸ ਹੁੰਦੀ ਉਹਦਾ ਵੀ ਜਿੰਨਾ ਤੱਕ ਇਹਦਾ ਮਤਲਬ ਕਲਰ ਚੇਂਜ ਹੋਣਾ ਚਾਹੀਦਾ। ਅਤੇ ਇਹ ਤੁਹਾਨੂੰ ਥੋੜ੍ਹਾ ਕਾਲਾ ਕਾਲਾ ਦਿਖ ਰਿਹਾ, ਥੋੜ੍ਹੀ ਜਿਹੀ ਉਹ ਮਿਕਸ ਹੋਈ ਹੋਈ ਹੈ। ਲੋ ਜੀ, ਅਸੀਂ ਹੁਣ ਫਿਰ ਜਿਹੜੀਆਂ ਡਰਾਈ ਸੀ ਉਹ ਭੁੰਨ ਲਈਆਂ ਨੇ। ਹੁਣ ਅਸੀਂ ਦੁਬਾਰਾ ਫਿਰ ਘਿਓ ਪਾ ਰਹੇ ਹਾਂ ਵਿੱਚ ਇਹਦੇ। ਇਹ ਤੀਸਰਾ ਸਪੂਨ ਹੈ, ਕਿਉਂਕਿ ਠੰਡ ਤੁਹਾਨੂੰ ਪਤਾ ਨਾ, ਠੰਡ ਨਾਲ ਜੰਮਿਆ ਹੁੰਦਾ ਘਿਓ ਤੱਦੇ ਜਲਦੀ ਨਹੀਂ। ਹੁਣ ਅਸੀਂ ਫੁੱਲ ਮਖਾਨੇ ਭੁੰਨਾਂਗੇ। ਫੁੱਲ ਮਖਾਨੇ ਵੀ ਬੜੇ ਇੰਪੋਰਟੈਂਟ ਹੈ, ਇਹਦੇ ਵਿੱਚ ਕੈਲਸ਼ੀਅਮ ਹੁੰਦਾ ਹੈ ਜਿਹੜਾ ਕਿ ਸਾਡੀਆਂ ਹੱਡੀਆਂ ਵਾਸਤੇ ਬਹੁਤ ਫਾਇਦੇ ਵਾਲਾ ਹੁੰਦਾ ਹੈ। That is ਵੈਸੇ ਵੀ ਇਹ ਬੜੀ ਗੁੱਡ ਅੱਛੀ ਚੀਜ਼ ਹੁੰਦੀ ਹੈ, ਕਿਉਂਕਿ ਇਹਨੂੰ ਵੀ ਅਸੀਂ ਭੁੰਨ ਕੇ ਇਹਦਾ ਵੀ ਅੱਛੀ ਤਰ੍ਹਾਂ ਪਾਊਡਰ ਬਣਾਉਣਾ ਅਸੀਂ। ਆਹ ਦੇਖੋ, ਜਦੋਂ ਕਰਚ ਕਰਚ ਕਰਦੇ ਨਾ, ਬਸ ਉਦੋਂ ਇਹਨੂੰ ਉਤਾਰਨਾ। ਥੋੜ੍ਹਾ ਜਿਹਾ ਇਹਨੂੰ ਮਤਲਬ ਪਕੜ ਕੇ ਦੇਖਣਾ ਕਿ ਜਦੋਂ ਲੱਗਦਾ ਇਹਨੂੰ ਟਾਈਟ ਹੋ ਗਿਆ, ਥੋੜ੍ਹਾ ਸਖਤ ਹੋ ਗਿਆ, ਫਿਰ ਉਤਾਰ ਦਾਂਗੇ ਅਸੀਂ। ਹੁਣ ਅਸੀਂ ਫੋਰਥ ਸਪੂਨ ਪਾਇਆ ਘਿਓ ਦਾ ਅਤੇ ਇਹ 'ਚ ਸੋਗੀ ਭੁੰਨਾਂਗੇ ਅਸੀਂ ਅੱਛੀ ਤਰ੍ਹਾਂ। ਬਸ ਇਹਨੇ ਵੀ ਅਬਜ਼ੋਰਬ ਕਰ ਲਿਆ ਸਾਰਾ ਜਿੰਨਾ ਵੀ ਘਿਓ ਸੀ। ਥੋੜ੍ਹਾ ਜਿਹਾ ਮਾੜਾ ਜਿਹਾ ਹੋ ਕਲਰ ਜ਼ਿਆਦਾ ਵਾਈਟ ਨਹੀਂ ਹੋਣਾ ਚਾਹੀਦਾ। ਹੁਣ ਅਸੀਂ ਇਹਦੇ 'ਚ ਭੁੰਨਾਂਗੇ ਜੀ ਮੇਥਰੇ। ਮੇਥਰੇ ਵੀ ਸ਼ੂਗਰ ਵਾਸਤੇ ਬਹੁਤ ਹੀ ਇੱਕ ਤਰ੍ਹਾਂ ਦੀ ਮੈਡੀਸਨ ਹੀ ਹੁੰਦੀ ਹੈ, ਜੇਕਰ ਖਾਲੀ ਪੇਟ ਰਾਤੀ ਭਿਓ ਕੇ ਸਵੇਰੇ ਨੂੰ ਪਾਣੀ ਤੇ ਥੋੜ੍ਹੇ ਜਿਹੇ ਮੇਥਰੇ ਖਾ ਲਈਏ ਤੇ ਇਹਨਾਂ ਵੀ ਸ਼ੂਗਰ ਕੰਟਰੋਲ ਰਹਿੰਦੀ ਹੈ। ਅਸੀਂ ਪੰਜਾਹ ਕੁ ਗ੍ਰਾਮ ਪਾਏ ਸੀ, ਬਾਕੀ ਤੁਸੀਂ ਜਿਵੇਂ ਜ਼ਿਆਦਾ ਪਾਓ ਤਾਂ ਥੋੜ੍ਹਾ ਕੜਵੀ ਵੀ ਟੇਸਟ ਆਉਂਦਾ ਹੈ। ਅਕੋਰਡਿੰਗ ਟੂ ਜੋ ਖਾ ਸਕਦੇ ਹੋ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਕੋਈ ਇਹੋ ਜਿਹਾ ਹਰਜ ਨਹੀਂ ਹੈ। ਮੇਥਰੇ ਵੀ ਅੱਛੇ ਹੁੰਦੇ ਆ ਸਾਡੇ ਵੈਸੇ ਵੀ ਸਰੀਰ ਲਈ। ਔਰ ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਹੋਣਾ ਜ਼ਰੂਰੀ, ਬਹੁਤ ਜ਼ਰੂਰੀ ਹੈ। ਭੁੱਜ ਕੇ ਇਹੋ ਜਿਹੇ ਲੱਗਦੇ ਨੇ। ਹੁਣ ਅਸੀਂ ਪੰਜਵਾਂ ਸਪੂਨ ਪਾਇਆ ਇਹਦਾ ਘਿਓ ਦਾ, ਤੇ ਅਸੀਂ ਜਿੰਜਰ ਪਾਊਡਰ ਜਿਹਨੂੰ ਕਹਿੰਦੇ ਆ ਕਿ ਵੀ ਸੁੰਡ ਵੀ ਕਹਿੰਦੇ ਪੰਜਾਬੀ 'ਚ, ਇਹ ਵੀ ਇੰਪੋਰਟੈਂਟ ਹੈ ਇਸ ਸਮੱਗਰੀ 'ਚ ਪਾਣੀ। ਔਰ ਸਾਨੂੰ ਥੋੜ੍ਹਾ ਜਿਹਾ ਐਕਚੁਅਲੀ ਜੇ ਘਿਓ ਘੱਟ ਲੱਗਿਆ ਸੀ, ਇਸ ਕਰਕੇ ਥੋੜ੍ਹਾ ਜਿਹਾ ਹੋਰ ਪਾਇਆ, ਕਿਉਂਕਿ ਸੁੰਡ 'ਚ ਘਿਓ ਪਾਉਣਾ ਬਹੁਤ ਜ਼ਰੂਰੀ ਹੈ। ਇਹਨੂੰ ਵੀ ਜ਼ਿਆਦਾ ਨਹੀਂ ਅਸੀਂ ਪਕਾਉਣਾ, ਨਹੀਂ ਤੇ ਇਹਦੇ ਅਸਲੀ ਤੱਤ ਸਾਰੇ ਮਰ ਜਾਂਦੇ ਨੇ। ਲੋ ਜੀ, ਸਾਡੇ ਸਾਰੇ ਚੀਜ਼ਾਂ ਤਿਆਰ ਹੋ ਗਈਆਂ ਨੇ, ਅਸੀਂ ਪਕਾ ਲਈਆਂ ਨੇ। ਹੁਣ ਜਿਹੜਾ ਨਾਰੀਅਲ ਸੀ ਉਹਨੂੰ ਵੀ ਅਸੀਂ ਕੱਟ ਲਿਆ। ਹੁਣ ਇਹ ਮਿਕਸੀ 'ਚ ਮਿਕਸ ਹੋਣ ਲਈ ਜਾ ਰਹੇ ਨੇ। ਸਾਰੀ ਚੀਜ਼ਾਂ ਆਲਮੋਸਟ ਭੁੱਜ ਕੇ ਰੈਡੀ ਹੋ ਚੁੱਕੀਆਂ ਨੇ। ਦੇਖੋ, ਤਿਲ, ਮਤਲਬ ਤਿਲ ਸੀ, ਅਲਸੀ ਹੈ, ਜੋ ਵੀ ਸੀ ਸਾਰਾ ਕੁਛ ਅਸੀਂ ਹੁਣ ਇਹਨੂੰ ਮਤਲਬ ਇੱਕ ਇੱਕ ਕਰਕੇ ਅਸੀਂ ਇਹਨੂੰ ਹੁਣ ਡਰਾਈ ਫਰੂਟ ਨੂੰ ਅਸੀਂ ਇਕੱਠਾ ਹੀ ਸਾਰਾ ਮਿਕਸ ਕਰ ਲਾਂਗੇ। ਹੁਣ ਅਸੀਂ ਸਾਰੇ ਚੀਜ਼ਾਂ ਮਿਕਸੀ 'ਚ ਮਿਕਸ ਕਰਾਂਗੇ। ਸਪੈਸ਼ਲੀ ਜਿਹੜਾ ਸਾਡਾ ਡਰਾਈ ਫਰੂਟ ਹੈ ਉਹਨੂੰ ਥੋੜ੍ਹਾ ਅਸੀਂ ਮੋਟਾ ਮੋਟਾ ਦਰਦਰਾ ਹੀ ਕਰਾਂਗੇ, ਜ਼ਿਆਦਾ ਬਰੀਕ ਨਹੀਂ ਕਰਾਂਗੇ, ਉਹਨੂੰ ਜ਼ਿਆਦਾ ਫਾਈਨ ਨਹੀਂ ਕਰਨਾ। ਔਰ ਐਂਡ ਛੋਲਿਆਂ ਦਾ ਜਿਹੜਾ ਆਟਾ ਹੋਏਗਾ ਉਹਨੂੰ ਵੀ ਸੇਮ। ਹੁਣ ਜਿਹੜਾ ਮਿਕਸੀ 'ਚ ਮਿਕਸ ਕਰਨਾ ਸਾਰਾ ਸਮਾਨ ਹੋ ਗਿਆ। ਹੁਣ ਸਾਡੇ ਜਿਹੜੇ ਮੇਨ ਆਟੇ ਨੇ ਉਹਨਾਂ ਨੂੰ ਅਸੀਂ ਭੁੰਨਣਾ। ਦੇਖੋ, ਉਹਦੇ ਲਈ ਹੀ ਘਿਓ ਪਾਇਆ ਪਹਿਲਾਂ ਤੇ ਤਾਂ ਸਭ ਤੋਂ ਪਹਿਲਾਂ ਅਸੀਂ ਜਿਹੜਾ ਸਾਡਾ ਔਰਗੈਨਿਕ ਆਟਾ ਸੀ ਉਹਨੂੰ ਅਸੀਂ ਭੁੰਨਣਾ। ਤੇ ਦੂਜੇ ਪਾਸੇ ਅਸੀਂ ਜਿਹੜੀ ਹਰੀ ਮੂੰਗੀ ਦਾ ਉਹਦਾ ਵੀ ਆਟਾ ਲਿਆਂਦਾ ਸੀ ਅੱਧਾ ਕਿੱਲੋ। ਤੇ ਅਸੀਂ ਮੂੰਗੀ ਦੇ ਆਟੇ 'ਚ ਅਸੀਂ ਹੋਰ ਥੋੜ੍ਹਾ ਜਿਹਾ ਪਾਇਆ ਘਿਓ, ਖਜੂਰਾਂ। ਹੁਣ ਅਸੀਂ ਇਹਦੇ ਵਿੱਚ ਜਿਹੜਾ ਅਸੀਂ ਔਰਗੈਨਿਕ ਆਟਾ ਸੀ ਉਹ 'ਚ ਅਸੀਂ ਛੋਲਿਆਂ ਦਾ ਆਟਾ ਵੀ ਮਿਲਾਤਾ, ਥੋੜ੍ਹਾ ਘਿਓ ਵੀ ਪਾਇਆ। ਆਹ ਦੇਖੋ, ਇਹ ਸਾਡਾ ਛੋਲਿਆਂ ਦਾ ਆਟਾ ਤੇ ਜਿਹੜਾ ਔਰਗੈਨਿਕ ਆਟਾ ਸੀ। ਤੇ ਦੂਜੇ ਪਾਸੇ ਤੁਹਾਨੂੰ ਅਸੀਂ ਦਿਖਾ ਦਿੱਤਾ ਮੂੰਗੀ ਦੀ ਦਾਲ। ਹੁਣ ਅਸੀਂ ਘਿਓ ਪਾ ਕੇ ਜਿਹੜੀਆਂ ਅਸੀਂ ਖਜੂਰਾਂ ਤਿਆਰ ਕੀਤੀਆਂ ਨੇ, ਖਜੂਰਾਂ 'ਚੋਂ ਗਿਟਕਾ ਕੱਢ ਕੇ ਉਹਨੂੰ ਅੱਛੀ ਤਰ੍ਹਾਂ ਅਸੀਂ ਪਕਾਵਾਂਗੇ। ਹੁਣ ਖਜੂਰਾਂ ਭੁੱਜ ਰਹੀਆਂ ਨੇ। ਖਜੂਰਾਂ ਤੇ ਚਾਰੇ ਅਸੀਂ ਮਗਜ਼ ਇਕੱਠੇ ਮਿਲਾ ਕੇ ਫਿਰ ਅਸੀਂ ਉਹਨੂੰ ਜਿਹੜਾ ਆਟਾ ਭੁੰਨਿਆ ਸੀ ਅਸੀਂ ਛੋਲਿਆਂ ਦਾ ਤੇ ਔਰਗੈਨਿਕ ਆਟਾ, ਉਹਦੇ 'ਚ ਅਸੀਂ ਮਿਕਸ ਕਰਤਾ। ਅੱਛੀ ਤਰ੍ਹਾਂ ਮਿਕਸ ਕਰ ਦਾਂਗੇ ਗਰਮ ਗਰਮ ਹੀ।
ਹੁਣ ਅਸੀਂ ਜਿਹੜਾ ਸਾਡਾ ਸੀ ਔਰਗੈਨਿਕ ਆਟਾ, ਛੋਲਿਆਂ ਦਾ ਆਟਾ ਅਤੇ ਜਿਹੜੀ ਮੂੰਗੀ ਦਾ ਆਟਾ ਸੀ, ਸਾ ਤਿੰਨੋਂ ਮਿਕਸ ਕਰਨ ਤੋਂ ਬਾਅਦ ਬਾਕੀ ਸਾਰਾ ਕੁਝ ਅਸੀਂ ਮਿਲਾ ਦਾਂਗੇ, ਐਕਸੈਪਟ ਜਿਹੜਾ ਸਾਡੇ ਕੋਲ ਅਲਸੀ ਪਲੱਸ ਜਿਹੜੇ ਸਾਡੇ ਕੋਲ ਸੀ, ਜਿਹੜੇ ਅਸੀਂ ਮਿਕਸ ਕੀਤੇ ਸੀ ਸਾਰੇ ਡਰਾਈ ਫਰੂਟ। ਆਹ ਦੇਖੋ, ਸਾਰਾ ਕੁਝ ਅਸੀਂ ਮਿਕਸ ਕਰਤਾ, ਕੋਕੋਨਟ ਪਾਊਡਰ ਵੀ, ਮਖਾਨਿਆਂ ਦਾ ਪਾਊਡਰ ਵੀ, ਸਾਰਾ ਕੁਝ। ਆਹ ਦੇਖੋ, ਮਿਕਸ ਕਰਕੇ ਸਾਡੇ ਕੋਲ ਕਿਸ ਤਰ੍ਹਾਂ ਦਾ ਮਿਕਸਚਰ ਤਿਆਰ ਹੋ ਗਿਆ। ਹੁਣ ਅਸੀਂ ਥੋੜ੍ਹੀ ਜਿਹੀ ਇਹਦੇ ਵਿੱਚ ਪਾਈ ਜੇ ਜਵੈਣ। ਜਵੈਣ ਵੈਰੀ ਵੈਰੀ ਇੰਪੋਰਟੈਂਟ ਹੁੰਦੀ ਹੈ ਇਹਦੇ ਵਿੱਚ। ਕੋਈ ਕੋਈ ਭੁੰਨੀ ਨਹੀਂ ਵੈਸੇ ਪਾਈ, ਐਜ਼ it is. ਵੈਸੇ ਵੀ ਬੜੀ ਡਾਈਜੈਸਟਿਵ ਹੁੰਦੀ, ਇਹਦੇ ਨਾਲ ਸਾਡਾ ਡਾਈਜੈਸਟਿਵ ਸਿਸਟਮ ਠੀਕ ਰਹਿੰਦਾ। ਹੁਣ ਅਸੀਂ ਪਾਈਏ ਸੌਂਫ। ਸੌਂਫ ਵੀ ਸਾਬਤ, ਕੋਈ ਇਹਦਾ ਅਸੀਂ ਪਾਊਡਰ ਨਹੀਂ ਬਣਾਇਆ, ਔਰ ਇਹਦੀ ਬੜੀ ਅੱਛੀ ਟੇਸਟ ਅਤੇ ਬੜੀ ਅੱਛੀ ਸਮੈਲ ਆਉਂਦੀ ਹੈ ਰੈਸਪੀ 'ਚ। ਫਿਰ ਅਸੀਂ ਜਵੈਣ ਅਤੇ ਸੌਂਫ ਪਾ ਕੇ ਅੱਛੀ ਤਰ੍ਹਾਂ ਮਿਕਸ ਕਰ ਲਿਆ। ਅਤੇ ਅਸੀਂ ਐਕਚੁਅਲੀ ਸ਼ੂਗਰ ਵਾਸਤੇ ਵਾਲੇ ਤਾਂ ਬਣਾਈ ਬਣਾਈ ਹੈ, ਕੁਛ ਹੀ ਆਪਣੇ ਵਾਸਤੇ ਬਣਾ ਰਹੇ ਹਾਂ ਜਿਹੜੇ ਬਿਨਾਂ ਸ਼ੂਗਰ ਵਾਲੇ ਹੈਗੇ ਨੇ, ਜਿਹੜੇ ਕਿ ਮਿੱਠਾ ਮਿੱਠਾ ਖਾ ਸਕਦੇ ਨੇ। ਉਹਦੇ ਲਈ ਅਸੀਂ ਗੁੜ ਦੀ ਚਾਸ਼ਨੀ ਬਣਾ ਰਹੇ ਹਾਂ। ਅਤੇ ਇਹ ਹੈਗਾ ਸਾਡੇ ਕੋਲ ਅਲਸੀ। ਹੁਣ ਅਸੀਂ ਜਿਹੜਾ ਸ਼ੂਗਰ ਵਾਲੇ ਪੇਸ਼ੈਂਟ ਵਾਸਤੇ ਅਸੀਂ ਬਣਾ ਰਹੇ ਹਾਂ ਅਲਸੀ, ਉਹਦੇ ਲਈ ਅਸੀਂ ਪਾਇਆ ਉਹਦੇ 'ਚ ਅਲਸੀ ਦਾ ਪਾਊਡਰ ਪਹਿਲਾਂ, ਅਤੇ ਇਹਨੂੰ ਪਾ ਕੇ ਅੱਛੀ ਤਰ੍ਹਾਂ ਜਿਹੜਾ ਸਾਡਾ ਹੈਗਾ ਹੈ ਮਿਕਸਚਰ, ਇਹਨੂੰ ਅੱਛੀ ਤਰ੍ਹਾਂ ਹੀ ਮਿਕਸ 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 ਹੀ ਮਿਕਸ ਕਰਾਂਗੇ ਕਿ ਇਕੁਅਲ ਡਿਵਾਈਡ ਹੋ ਜੇ। ਆਹ ਦੇਖੋ, ਫਿਰ ਉਹਨੂੰ ਅੱਛੀ ਤਰ੍ਹਾਂ ਇਹਨੂੰ ਹਿਲਾਉਣਾ, ਹਿਲਾ ਰਹੇ ਜਿਵੇਂ ਅਸੀਂ। ਆਹ ਦੇਖੋ, ਜਿ ਜਿਸ ਤਰ੍ਹਾਂ ਜਿੰਨਾ ਅਸੀਂ ਹਿਲਾਵਾਂਗੇ ਬਹੁਤ ਹੀ ਵਧੀਆ ਰਹੇਗਾ। ਔਰ ਅਲਸੀ ਬੜੀ ਇੰਪੋਰਟੈਂਟ ਹੁੰਦੀ ਹੈ। ਹੁਣ ਇਹ ਡਰਾਈ ਡਰਾਈ ਫਰੂਟ ਹੈ, ਇਹ ਵੀ ਮਿਕਸ ਕਰਾਂਗੇ। ਡਰਾਈ ਫਰੂਟ ਵੀ ਅਸੀਂ ਹੁਣ ਮਿਕਸ ਕਰਾਂਗੇ ਉਹਦੇ ਵਿੱਚ ਹੀ, ਜਿਹੜੀ ਸ਼ੂਗਰ ਵਾਲੇ ਵਾਸਤੇ, ਸ਼ੂਗਰ ਵਾਸਤੇ ਬਣਾ ਰਹੇ ਆ ਪੰਜੀਰੀ। ਆਹ ਦੇਖੋ, ਡਰਾਈ ਫਰੂਟ ਪਾ ਰਹੇ ਅਸੀਂ ਵਿੱਚ ਇਹਦੇ ਹੁਣ। ਇਵੇਂ ਹੀ ਮੋਟਾ ਮੋਟਾ ਤੁਸੀਂ ਇਹਨੂੰ ਦਰਦਰਾ ਪੀਸਣਾ ਹੈ ਅਤੇ ਇਹਨੂੰ ਵੀ ਪਾ ਕੇ ਅਸੀਂ ਅੱਛੀ ਤਰ੍ਹਾਂ ਮਿਕਸ ਕਰਨਾ ਕਿ ਹਰ ਇੱਕ ਕੋਰਨਰ 'ਚ ਹਰ ਇੱਕ ਚੀਜ਼ ਅੱਛੀ ਤਰ੍ਹਾਂ ਮਿਕਸ ਹੋ ਜਾਏ ਇਕੁਅਲ। ਇਹ ਤਦੇ ਹੋਏਗਾ ਜੇ ਅਸੀਂ ਅੱਛੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਆਹ ਦੇਖੋ, ਅੱਛੀ ਤਰ੍ਹਾਂ ਹੀ ਮਿਕਸ ਕਰ ਰਹੇ ਹਾਂ। ਔਰ ਸਾਡੀ ਇੰਨੀ ਫਸਟ ਕਲਾਸ ਪੰਜੀਰੀ ਰੈਡੀ ਹੋਈ ਹੈ ਕਿ ਬਹੁਤ ਜ਼ਿਆਦਾ, ਸਭ ਕੁਛ ਇਕੁਅਲ ਹੈ, ਕਲਰ, ਸਮੈਲ, ਟੇਸਟ ਬਹੁਤ ਅੱਛਾ ਹੈ।
ਹੁਣ ਅਸੀਂ ਜੀ ਪਾਵਾਂਗੇ ਜੀ ਸ਼ੱਕਰ, ਤੇ ਜਿਹੜੀ ਸ਼ੱਕਰ ਯੂਜ਼ ਕੀਤੀ ਉਹ ਅਸੀਂ ਕੀਤੀ ਔਰਗੈਨਿਕ ਸ਼ੱਕਰ, ਜਿਹਦੇ 'ਚ ਸਵੀਟਨੈਸ ਬਹੁਤ ਘੱਟ ਹੁੰਦੀ ਹੈ, ਤੇ ਤੁਸੀਂ ਵੀ ਔਰਗੈਨਿਕ ਸ਼ੱਕਰ ਹੀ ਯੂਜ਼ ਕਰਨੀ ਹੈ। ਤਾਂ ਹੁਣ ਇਹਦੇ ਵਿੱਚ ਅਸੀਂ ਪਾ ਰਹੇ ਹਾਂ ਜੀ ਸ਼ੱਕਰ, ਜਿਹਦੇ ਨਾਲ ਥੋੜ੍ਹਾ ਬਹੁਤਾ ਮਿੱਠਾ ਵੀ ਹੋਏਗਾ ਤੇ ਪੰਜੀਰੀ ਦਾ ਟੇਸਟ ਵੀ ਥੋੜ੍ਹਾ ਚੇਂਜ ਹੋ ਜਾਏਗਾ। ਆਹ ਦੇਖੋ, ਥੋੜ੍ਹਾ ਥੋੜ੍ਹਾ ਗੈਸ ਅਸੀਂ ਬਲ ਰਿਹਾ, ਸਿਮ 'ਚ ਬਲ ਰਿਹਾ ਕਿ ਅੱਛੇ ਤੋਂ ਥੋੜ੍ਹਾ ਬਹੁਤਾ ਇਹਨੂੰ ਵੀ ਥੋੜ੍ਹਾ ਸੇਕਾ ਲੱਗ ਜਾਏ, ਥੋੜ੍ਹੀ ਪੱਕ ਪੱਕ ਜਾਏ ਸ਼ੱਕਰ ਵੀ। ਤੇ ਇਹਨੂੰ ਸ਼ੱਕਰ ਜਦੋਂ ਪਾ ਲਿਆ ਸੀ, ਇਹਨੂੰ ਵੀ ਅੱਛੀ ਤਰ੍ਹਾਂ ਅਸੀਂ ਮਿਕਸ ਕਰਨਾ। ਅਸੀਂ ਜਦੋਂ ਥੋੜ੍ਹਾ ਜਿਹਾ ਟੇਸਟ ਕਰਕੇ ਵੀ ਦੇਖ ਸਕਦੇ ਇੱਥੇ, ਜੇ ਸਾਨੂੰ ਲੱਗਦਾ ਥੋੜ੍ਹਾ ਘੱਟ ਵੱਧ ਚੀਜ਼ ਹੈ ਤਾਂ ਅਸੀਂ ਉਨੇ ਹੀ ਠੀਕ ਤਰ੍ਹਾਂ ਕਰ ਸਕਦੇ ਹਾਂ ਇਹਨੂੰ। ਹੁਣ ਅੱਛੀ ਤਰ੍ਹਾਂ ਫਿਰ ਉਹੀ ਮਿਕਸ ਕਰਨਾ ਕਿ ਸਭ ਕੁਝ ਇਕੁਅਲ ਹੀ ਡਿਵਾਈਡ ਹੋ ਜਾਏ। ਲਓ ਜੀ, ਵੈਰੀ ਵੈਰੀ ਨਿਊਟ੍ਰੀਸ਼ੀਅਸ ਪੰਜੀਰੀ, ਸਰਦੀਆਂ ਦਾ ਮੇਵਾ ਜਿਹਦਾ ਨਾਮ ਹੈ ਪੰਜੀਰੀ, ਸ਼ੂਗਰ ਵਾਲੇ ਪੇਸ਼ੈਂਟ ਵਾਸਤੇ ਵੀ ਤੇ ਨੋਰਮਲ ਵਾ ਨੋਰਮਲ ਵਾਸਤੇ ਵੀ। ਦੇਖੋ ਕਿੰਨਾ ਵਧੀਆ ਪਿਆਰਾ ਕਲਰ ਬਣਿਆ। ਲੋ ਜੀ, ਸਾਡੀ ਪੰਜੀਰੀ ਬਿਲਕੁਲ ਰੈਡੀ ਹੋ ਗਈ ਹੈ। ਆਜੋ ਜੀ, ਖਾਓ, ਕਮੈਂਟ ਕਰਕੇ ਦੱਸੋ ਕਿਹੋ ਜਿਹਾ ਲੱਗਿਆ ਤੁਹਾਨੂੰ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਕਰਨ, ਤੇ ਪਲੀਜ਼ ਮੇਰੀ ਵੀਡੀਓ ਜੋ ਤੁਸੀਂ ਵੈਸੇ ਦੇਖਦੇ ਹੋ, thank you so ਮੱਚ। ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੋ ਕਿ ਤੁਹਾਡੀ ਕੋਈ ਚੀਜ਼ ਮਿਸ ਨਾ ਹੋਏ। ਬਾਕੀ ਜਿਹੜਾ ਅਸੀਂ ਆਈਟਮ ਵਿੱਚ ਪਾਈਆਂ ਨੇ ਪੰਜੀਰੀ 'ਚ, ਉਹ ਆਪਣੇ ਮੁਤਾਬਿਕ ਘੱਟ ਵੱਧ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈ। Thank you. ਲੋ ਜੀ, ਹੁਣ ਜਿਹੜੇ ਮਿੱਠਾ ਖਾ ਲੈਂਦੇ ਉਹਨਾਂ ਵਾਸਤੇ ਆਈ ਜੀ ਵਾਰੀ। ਹੁਣ ਇਹ 'ਚ ਅਸੀਂ ਪਹਿਲਾਂ ਅਲਸੀ ਮਿਲਾਤੀ ਹੈ। ਅਲਸੀ ਮਿਲਾਉਣ ਤੋਂ ਬਾਅਦ ਡਰਾਈ ਫਰੂਟ ਸਾਰਾ ਇਹ 'ਚ ਮਿਕਸ ਕਰ ਲਾਂਗੇ। ਫਿਰ ਥੋੜ੍ਹੀ ਜਿਹੀ ਅਸੀਂ ਸੌਂਫ, ਜਿਹੜੀ ਕਿ ਟੇਸਟ ਵਾਸਤੇ ਬੜੀ ਅੱਛੀ ਹੁੰਦੀ ਹੈ। ਤੇ ਜਵੈਣ ਵੀ ਅੱਛੀ ਹੁੰਦੀ ਹੈ। ਜਵੈਣ ਵੈਸੇ ਵੀ ਡਾਈਜੈਸਟਿਵ ਹੁੰਦੀ ਹੈ, ਪੇਟ ਵਾਸਤੇ ਸਾਡੀ ਅੱਛੀ ਹੁੰਦੀ, ਤਾਂ ਉਹ ਵੀ ਪਾਵਾਂਗੇ ਅਸੀਂ। ਇਹਨੂੰ ਵੀ ਪਾ ਕੇ ਅੱਛੀ ਤਰ੍ਹਾਂ ਮਿਕਸ ਕਰ ਦਾਂਗੇ। ਉਧਰ ਸਾਡੀ ਚਾਸਨੀ ਰੈਡੀ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਗੁੜ, ਤੇ ਗੁੜ ਪਾ ਕੇ ਵੀ ਇਸੇ ਤਰ੍ਹਾਂ ਮਿਕਸ ਕਰ ਦਾਂਗੇ। ਤੇ ਲੋ ਜੀ, ਗੁੜ ਪਾਤਾ ਸੀ, ਕਿਉਂਕਿ ਅੱਧੀ ਅੱਧੀ ਕੀਤੀ ਹੋਈ ਸੀ। ਗੁੜ ਪਾ ਕੇ ਇਹਨੂੰ ਵੀ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਆ ਦੇਖੋ, ਅੱਛੀ ਤਰ੍ਹਾਂ ਮਿਕਸ ਕਰ ਰਹੇ ਹਾਂ। ਇਹ ਵੀ ਸਾਡੀ ਬੜੀ ਅੱਛੀ ਪੰਜੀਰੀ ਤਿਆਰ ਹੋਏਗੀ। ਔਰ ਪਲੀਜ਼ ਤੁਸੀਂ ਵੀ ਬਣਾਓ, ਕਮੈਂਟ ਕਰਕੇ ਦੱਸੋ ਤੁਹਾਨੂੰ ਕਿਹੋ ਜਿਹੀ ਲੱਗੀ, ਕਿ ਸ਼ੂਗਰ ਵਾਸਤੇ ਵੀ ਔਰ ਜਿਹੜੀ ਦੂਜੀ ਪਲੇਨ ਬਣਾਈ ਉਹ ਕਿਸ ਤਰ੍ਹਾਂ ਦੀ ਲੱਗੀ। ਉਹ ਦੋਨੋਂ ਵੀ ਬਹੁਤ ਟੇਸਟੀ ਬਣੀਆਂ ਨੇ। ਆ ਦੇਖੋ, ਆ ਦੇਖੋ। ਲੋ ਜੀ, ਆਲਮੋਸਟ ਸਾਡੀ ਪੰਜੀਰੀ ਤਿਆਰ ਹੋ ਗਈ ਹੈ। Tasty tasty and first class, sugar ਵਾਲੇ ਵਾਸਤੇ ਵੀ ਤੇ ਜਿੰਨਾ ਸ਼ੂਗਰ ਨਹੀਂ ਵੀ ਹੈ, ਦੋਨੋਂ ਹੀ ਬੜੇ ਮਜ਼ੇ ਨਾਲ ਸਵੇਰੇ ਸਵੇਰੇ ਤੇ ਸ਼ਾਮੀ ਦੋ ਟਾਈਮ ਖਾਣ ਤੇ ਆਪਣੇ ਅੰਦਰ ਗਰਮਾਇਸ਼ ਵੀ ਪੈਦਾ ਕਰਨ ਤੇ ਤਾਕਤ ਵੀ ਪੈਦਾ ਕਰਨ। ਤੇ ਪਲੀਜ਼ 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 ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਤੁਹਾਨੂੰ ਕੋਈ ਅਗਰ ਚੀਜ਼ ਲੱਗਦੀ ਮਿਸ ਹੋਈ ਹੈ। ਬਹੁਤ ਹੀ ਅੱਛੀ ਪੰਜੀਰੀ ਬਣੀ ਹੈ। ਆ ਦੇਖੋ, ਪਲੀਜ਼ ਵੀਡੀਓ ਵਾਚ ਕਰਨਾ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਕਰਨ ਤੇ ਵੀਡੀਓ ਦਾ ਆਨੰਦ ਲੈਣ। Thank you so ਮੱਚ ਮੇਰੀ ਵੀਡੀਓ ਨੂੰ ਦੇਖਣ ਦਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਦਾ।